ਦਮਦਮਾ ਸਾਹਿਬ ਜੀ ਦੇ ਤਖਤ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਤੁਸੀਂ ਇੱਧਰ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ। ਉੱਥੇ ਦਾ ਕੀ ਇਤਿਹਾਸ ਹੈ, ਕੀ ਮਾਨਤਾਵਾਂ ਨੇ, ਉਹਦੇ ਬਾਰੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਉੱਥੋਂ ਦੀਆਂ ਸੰਗਤਾਂ ਤੋਂ, ਉੱਥੋਂ ਦੇ ਸੇਵਾਦਾਰਾਂ ਤੋਂ ਵੀ ਕੀ ਇਤਿਹਾਸ ਹੈ। ਕਹਿੰਦੇ ਨੇ ਵੀ ਜਿਹੜੇ ਬੰਦੇ ਨੂੰ ਪੜ੍ਹਾਈ ਨਹੀਂ ਆਉਂਦੀ, ਉਹ ਇੱਥੇ ਉਹਨਾਂ ਨੇ ਫੱਟੀਆਂ ਰੱਖੀਆਂ ਹੋਈਆਂ, ਜਗ੍ਹਾ ਬਣਾਈ ਹੋਈ ਹੈ, ਉੱਥੇ ਬੈਠ ਕੇ ਪੰਜਾਬੀ ਲਿਪੀ ਊੜਾ ਐੜਾ ਲਿਖ ਕੇ ਜਾਂਦੇ ਨੇ, 35 ਅੱਖਰੀ ਲਿਖ ਕੇ ਜਾਂਦੇ ਨੇ ਤੇ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਵਾਧਾ ਹੁੰਦਾ ਹੈ। ਇੱਥੇ ਦਾ ਇਤਿਹਾਸ ਪਤਾ ਆਪ ਜੀ ਨੂੰ?
ਹਾਂਜੀ, ਥੋੜ੍ਹਾ ਥੋੜ੍ਹਾ।
ਦੱਸੋ, ਸਾਡੀਆਂ ਸੰਗਤਾਂ ਨੂੰ ਦੱਸੋ ਕੁਛ।
ਗੁਰੂ ਸਾਹਿਬ ਆਏ ਸੀ ਇੱਥੇ।
ਕਿਹੜੇ ਗੁਰੂ ਸਾਹਿਬ ਨਾਲ ਸੰਬੰਧਿਤ ਸਥਾਨ ਹੈ ਜੀ ਇਹ?
ਗੁਰੂ ਸਾਹਿਬ ਨੇ ਸਾਰੀ ਜੰਗਾਂ ਲੜਨ ਤੋਂ ਬਾਅਦ ਜਦ ਇੱਥੇ ਆਏ ਤੇ ਇੱਥੇ ਉਹਨਾਂ ਨੇ ਦਮ ਲਿਆ, ਸਾਹ ਲਿਆ ਮਤਲਬ।
ਹਾਂਜੀ,
ਆਪਣੀ ਸਿਆਹੀ ਤੇ ਕਲਮ ਇਸ ਸਰੋਵਰ ਦੇ ਵਿੱਚ ਸੁੱਟੀਆਂ ਸੀਗੀਆਂ ਜਿਹੜਾ।
ਅੱਛਾ, ਜਿਹੜੀ ਮਤਲਬ ਅੱਛਾ ਜੀ, ਹਾਂਜੀ, ਗੁਰੂ ਕੀ ਕਾਸ਼ੀ ਦਾ ਵਰ।
ਗੁਰੂ ਕਾਂਸੀ ਦਾ ਵਰ ਦਿੱਤਾ ਹੈ ਮਹਾਰਾਜ ਨੇ ਵੀ ਗੁਰੂ ਕੀ ਕਾਂਸੀ ਹੈ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਜੀ Takhat sri damdama sahiin ਸਾਬੋ ਕੀ ਤਲਵੰਡੀ, ਜਿਹਨੂੰ ਕਿ ਗੁਰੂ ਕੀ ਕਾਸ਼ੀ ਵੀ ਕਿਹਾ ਜਾਂਦਾ ਹੈ। ਆਪ ਜੀ ਸਾਹਮਣੇ ਦੇਖ ਸਕਦੇ ਹੋ, ਦਰਸ਼ਨ ਦਿਦਾਰੇ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਜੀ ਦੀ ਪਾਵਨ ਇਮਾਰਤ ਦੇ। ਤੇ ਸੰਗਤ ਜੀ, ਥੋੜਾ ਜਿਹਾ ਜਦੋਂ ਅਸੀਂ ਆਏ ਹਾਂ ਤੇ ਸਾਹਮਣੇ ਡਿਊਟੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਕੈਮਰਾਮੈਨ ਨੂੰ ਕਹਾਂਗਾ ਦਿਖਾਓ ਕਿ ਕੰਮ ਚੱਲ ਰਿਹਾ, ਥੋੜੀ ਕਾਰ ਸੇਵਾ ਦਾ ਕਾਰਜ ਚੱਲ ਰਿਹਾ, ਫਰਸ਼ ਵੀ ਨਵਾਂ ਪੈ ਰਿਹਾ, ਹੋਰ ਵੀ ਬਹੁਤ ਸਾਰੀ ਕਾਰ ਸੇਵਾ ਦਾ ਜਿਹੜਾ ਬਿਲਡਿੰਗ ਦਾ ਕਾਰਜ ਚੱਲ ਰਿਹਾ ਜੀ। ਬਾਕੀ ਆਪ ਜੀ ਨੂੰ ਦਰਸ਼ਨ ਕਰਾਉਂਦੇ ਆ ਅੰਦਰ ਵੀ। ਅੰਦਰ ਦਰਬਾਰ ਸਾਹਿਬ ਦੇ ਵਿੱਚ ਤਾਂ ਆਪਾਂ ਵੀਡੀਓ ਨਹੀਂ ਬਣਾ ਪਾਵਾਂਗੇ ਕਿਉਂਕਿ ਆਗਿਆ ਨਹੀਂ ਹੈ। ਇੱਕ ਗੱਲ ਹੋਰ ਸੰਗਤ ਜੀ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਆਪ ਜੀ ਨੂੰ ਦਰਸ਼ਨ ਕਰਾਵਾਂਗੇ। ਦਮਦਮਾ ਸਾਹਿਬ ਜੀ ਦੇ ਤਖਤ ਸਾਹਿਬ ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ, ਤੁਸੀਂ ਇੱਧਰ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਲਿਖਣਸਰ ਸਾਹਿਬ। ਉੱਥੇ ਦਾ ਕੀ ਇਤਿਹਾਸ ਹੈ, ਕੀ ਮਾਨਤਾਵਾਂ ਨੇ, ਉਹਦੇ ਬਾਰੇ ਜ਼ਰੂਰ ਆਪਾਂ ਗੱਲਬਾਤ ਕਰਾਂਗੇ, ਜਾਣਾਂਗੇ ਉੱਥੋਂ ਦੀਆਂ ਸੰਗਤਾਂ ਤੋਂ, ਉੱਥੋਂ ਦੇ ਸੇਵਾਦਾਰਾਂ ਤੋਂ ਵੀ ਕੀ ਇਤਿਹਾਸ ਹੈ। ਕਹਿੰਦੇ ਨੇ ਵੀ ਜਿਹੜੇ ਬੰਦੇ ਨੂੰ ਪੜ੍ਹਾਈ ਨਹੀਂ ਆਉਂਦੀ, ਉਹ ਇੱਥੇ ਉਹਨਾਂ ਨੇ ਫੱਟੀਆਂ ਰੱਖੀਆਂ ਹੋਈਆਂ, ਜਗ੍ਹਾ ਬਣਾਈ ਹੋਈ ਹੈ, ਉੱਥੇ ਬੈਠ ਕੇ ਪੰਜਾਬੀ ਲਿਪੀ ਊੜਾ ਐੜਾ ਲਿਖ ਕੇ ਜਾਂਦੇ ਨੇ, 35 ਅੱਖਰੀ ਲਿਖ ਕੇ ਜਾਂਦੇ ਨੇ ਤੇ ਉਹਨਾਂ ਨੂੰ ਪੜ੍ਹਾਈ ਦੇ ਵਿੱਚ ਵਾਧਾ ਹੁੰਦਾ ਹੈ। ਤੇ ਹੋਰ ਵੀ ਬੜਾ ਕੁਝ ਆਪਾਂ ਇੱਥੇ ਦਰਸ਼ਨ ਮੇਲੇ ਕਰਾਂਗੇ ਔਰ ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਂਦੇ ਆ ਜੀ। ਸੋ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਸਾਹਮਣੇ ਗੁਰਦੁਆਰਾ Takhat sri damdama sahiin ਗੁਰੂ ਕੀ ਕਾਸ਼ੀ ਸਾਬੋ ਕੀ ਤਲਵੰਡੀ। ਉੱਥੇ ਅੰਦਰ ਤਾਂ ਆਪਾਂ ਵੀਡੀਓ ਨਹੀਂ ਬਣਾ ਪਾਵਾਂਗੇ ਕਿਉਂਕਿ ਅਲਾਉਡ ਨਹੀਂ ਹੈ। ਇੱਥੇ ਜਿਹੜੀ ਗੱਲ ਆਪਾਂ ਕਰ ਰਹੇ ਸੀ ਕਿ ਇੱਥੇ ਇੱਕ ਗੁਰਦੁਆਰਾ ਸਾਹਿਬ ਹੈ ਜੀ, ਸਾਹਮਣੇ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਇੱਥੋਂ ਦੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ, ਕੀ ਇੱਥੇ ਦਾ ਇਤਿਹਾਸ ਹੈ, ਕੀ ਗੱਲਬਾਤ ਹੈ, ਆਓ ਨਾਲ ਨਾਲ ਦਰਸ਼ਨ ਕਰਦੇ ਹਾਂ ਜੀ।
ਤੇ ਸਾਹਮਣੇ ਦਿਖਾਓ ਉੱਤੇ ਚੜ੍ਹ।
ਹਾਂ, ਊੜਾ ਜਿਹੜਾ ਲਿਖਣਾ ਇੱਥੇ ਬਿਲਕੁਲ ਸਾਫ਼ ਸਾਫ਼ ਲਿਖਣਾ, ਆਂਦਾ ਆਂਦਾ ਦੇਖ ਲਾਂਗੇ ਨਾ ਉੱਥੇ ਦੇਖੋ।
ਜੀ ਅਸੀਂ ਖੜੇ ਹਾਂ ਗੁਰਦੁਆਰਾ ਲਿਖਣਸਰ ਸਾਹਿਬ ਵਿਖੇ। ਇੱਥੇ ਸੰਗਤਾਂ ਪੰਜਾਬੀ 35 ਅੱਖਰੀ ਲਿਖ ਕੇ ਜਾਂਦੀਆਂ ਨੇ ਤੇ ਉਹਨਾਂ ਨੂੰ ਪੜ੍ਹਾਈ ਆਉਂਦੀ ਹੈ। ਇਹ ਇੱਥੋਂ ਦੀਆਂ ਸੰਗਤਾਂ ਦੀ ਮਨੌਤ ਹੈ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਕਿੱਦਾਂ ਦਾ ਮਾਹੌਲ ਹੈ, ਕੀ ਕੁਛ ਇੱਥੇ ਦਾ ਪ੍ਰਬੰਧ ਹੈ। ਅੰਦਰ ਆਪਾਂ ਦਰਬਾਰ ਸਾਹਿਬ ਦੇ ਅੰਦਰ ਵੀਡੀਓ ਨਹੀਂ ਬਣਾ ਸਕਦੇ ਕਿਉਂਕਿ ਮਨਾਹੀ ਹੈ, ਆਗਿਆ ਨਹੀਂ ਹੈ, ਇਸ ਕਰਕੇ ਬਾਹਰ ਦੀ ਆਪਾਂ ਵੀਡੀਓ ਬਣਾਵਾਂਗੇ। ਵਾਹਿਗੁਰੂ ਚਲੋ। ਸੋ ਸੰਗਤ ਜੀ, ਆਪ ਜੀ ਦੇਖ ਸਕਦੇ ਹੋ ਕਿ ਇੱਥੇ ਜਗ੍ਹਾ ਬਣਾਈ ਹੋਈ ਹੈ ਸਾਰੀ, ਦਿਖਾਓ ਜੀ। 35 ਅੱਖਰੀ ਆ ਫੱਟੀ ਤੇ ਲਿਖੀ ਹੋਈ ਹੈ ਉੱਪਰ, ਤੇ ਹੇਠਾਂ ਇਹਨਾਂ ਨੇ ਬਕਸਿਆਂ ਦੇ ਵਿੱਚ ਨਾ ਰੇਤ ਪਾਈ ਹੋਈ ਹੈ ਔਰ ਸਲੇਟਾਂ ਰੱਖੀਆਂ ਹੋਈਆਂ। ਇਸ ਰੇਤ ਦੇ ਉੱਤੇ 35 ਅੱਖਰੀ ਲਿਖ ਕੇ ਜਾਂਦੇ ਨੇ, ਸਲੇਟ ਤੇ ਲਿਖਦੇ ਨੇ ਤੇ ਸੰਗਤ ਦੀ ਮਨੌਤ ਹੈ, ਮਾਨਤਾ ਹੈ ਕਿ ਬੱਚਿਆਂ ਨੂੰ ਪੜ੍ਹਾਈ ਆਉਂਦੀ ਹੈ। ਹੁਣ ਇਹਦੇ ਬਾਰੇ ਸੱਚਾਈ ਕੀ ਹੈ, ਇਤਿਹਾਸ ਕੀ ਹੈ, ਉਹਦੇ ਬਾਰੇ ਵੀ ਆਪਾਂ ਜ਼ਰੂਰ ਜਾਣਾਂਗੇ। ਆਓ ਉਧਰ ਦਿਖਾਉਂਦੇ ਹਾਂ ਤੁਹਾਨੂੰ ਵੱਡੇ ਵੱਡੇ ਸਿਆਣੇ ਬੱਚੇ ਵੀ ਨੇ ਜਿਹੜੇ ਲਿਖ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਨ ਦਾ ਵੀ ਆਪਾਂ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਲਿਖੀ ਹੈ ਜੀ 35 ਅੱਖਰੀ, ਕਿਹਨੇ ਕਿਹਨੇ ਲਿਖੀ ਹੈ ਜੀ? ਹਾਂ ਹਾਂ, ਕੀ ਨਾਮ ਹੈ ਵੀਰ ਜੀ ਆਪ ਜੀ ਦਾ?
ਮਲਕੀਤ ਸਿੰਘ।
ਮਲਕੀਤ ਸਿੰਘ ਜੀ। ਕਿੱਥੋਂ ਆਏ ਆਪ ਜੀ?
ਬਲਕੀਤ ਸਿੰਘ।
ਕਿੱਥੋਂ ਆਏ ਜੀ?
ਮੋਗੇ ਕੋਲੋਂ ਪਿੰਡ ਕਾਲਾ ਜੀ।
ਮੋਗੇ ਕੋਲ। ਇਹ 35 ਅੱਖਰੀ ਤੁਸੀਂ ਲਿਖੀ ਹੈ, ਪੜ੍ਹਾਈ ਕਿੰਨੀ ਕੀਤੀ ਹੈ ਤੁਸੀਂ ਵੈਸੇ?
12 ਜੀ।
12 ਪੜ੍ਹੇ ਹੋ।
ਹਾਂਜੀ।
ਇਹ ਤੁਸੀਂ ਕਿਸ ਮਤਲਬ ਸੋਚ ਨਾਲ ਤੁਸੀਂ ਲਿਖੀ ਹੈ ਕਿ ਪੜ੍ਹਾਈ ਦੇ ਵਿੱਚ ਹੋਰ ਵਾਧਾ ਹੋਵੇ, ਚੰਗੀ ਤਰ੍ਹਾਂ ਪੜ੍ਹਾਈ ਹੋਵੇ?
ਹਾਂਜੀ ਹਾਂਜੀ।
ਇੱਥੇ ਦਾ ਇਤਿਹਾਸ ਪਤਾ ਆਪ ਜੀ ਨੂੰ?
ਹਾਂਜੀ, ਥੋੜ੍ਹਾ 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 ਪਤਾ ਜੀ।
ਦੱਸੋ ਸਾਡੀਆਂ ਸੰਗਤਾਂ ਨੂੰ, ਦੱਸੋ ਕੁਛ।
ਗੁਰੂ ਸਾਹਿਬ ਆਏ ਸੀ ਇੱਥੇ ਤੇ
ਕਿਹੜੇ ਗੁਰੂ ਸਾਹਿਬ ਨਾਲ ਸੰਬੰਧਿਤ ਸਥਾਨ ਹੈ ਜੀ ਇਹ?
ਇਹ ਗੁਰੂ ਗੋਬਿੰਦ ਸਿੰਘ ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਬਣੇ।
ਹਾਂਜੀ।
ਹਾਂਜੀ ਵੀਰ ਜੀ, ਆਪ ਜੀ ਇੱਥੇ ਦੇ ਹੀ ਹੋ? ਕਿੱਥੋਂ ਆਏ ਹੋ? ਸੰਗਤਾਂ ਕਿੱਥੋਂ ਆਈਆਂ?
ਅਸੀਂ ਵੀ ਦੂਰੋਂ ਹੀ ਆਏ ਹਾਂ ਜੀ, ਜਗਰਾਉਂ ਸਾਈਡ ਤੋਂ ਆਏ ਹਾਂ।
ਦੂਰੋਂ ਆਏ। ਪਹਿਲੀ ਵਾਰ ਆਏ ਹੋ ਕਿ ਪਹਿਲਾਂ ਵੀ ਦਰਸ਼ਨ ਕੀਤੇ?
ਨਹੀਂ, ਦੂਜੀ ਵਾਰੀ ਆਇਆ ਮੈਂ ਤਾਂ।
ਚਲੋ ਠੀਕ ਹੈ ਜੀ। ਇੱਧਰ ਇਹ ਵੀਰ ਜੀ ਲਿਖਣ ਲੱਗੇ ਨੇ ਜੀ 35 ਅੱਖਰੀ। ਹਾਂ ਜੀ ਭਾਈ ਸਾਹਿਬ, ਤੁਸੀਂ ਲਿਖ ਰਹੇ ਹੋ ਜੀ?
ਹਾਂਜੀ ਹਾਂਜੀ।
ਇਹ ਮਨੌਤ ਹੈ ਵੀ ਜਿਨ੍ਹਾਂ ਨੂੰ ਪੜ੍ਹਾਈ ਨਹੀਂ ਆਉਂਦੀ ਜਾਂ ਘੱਟ ਆਉਂਦੀ, ਉਹ ਲਿਖਦੇ ਨੇ ਤੇ ਉਹਨਾਂ ਦੇ ਦਿਮਾਗ ਤੇਜ਼ ਹੁੰਦਾ ਹੈ ਜੀ। ਚਲੋ ਜੀ, ਬਸ ਵਾਹਿਗੁਰੂ ਜੀ ਕੀ ਫਤਿਹ। ਥੋੜਾ ਜਿਹਾ ਚਾਨਣਾ ਪਾਓ ਜੀ ਸਾਨੂੰ ਸੰਗਤਾਂ, Khalsa Prachar Mission YouTube channel ਤੇ ਆਪ ਜੀ ਨੂੰ ਸੰਗਤਾਂ ਦੇਖ ਰਹੀਆਂ ਨੇ ਵੀ ਕੀ ਇਤਿਹਾਸ ਹੈ ਇੱਥੇ ਦਾ, ਕਿਉਂ ਪੰਜਾਬੀ ਲਿਖੀ ਜਾਂਦੀ ਹੈ ਤੇ ਕਦੋਂ ਤੋਂ ਇਹ ਮਾਨਤਾ ਸ਼ੁਰੂ ਹੋਈ, ਥੋੜਾ ਜਿਹਾ ਸਾਨੂੰ ਦੱਸੋ ਕਿ ਜੇ ਆਪ ਜੀ ਨੂੰ ਕਿਰਪਾ ਗੁਰੂ ਸਾਹਿਬ ਦੀ।
ਗੁਰੂ ਸਾਹਿਬ ਨੇ ਜਦੋਂ ਇੱਥੇ ਦਮ ਲਿਆ ਸੀ ਨਾ, ਸਾਰੀ
ਥੋੜਾ ਨੇੜੇ ਆਓ ਬੇਟਾ, ਆਵਾਜ਼ ਚੰਗੀ ਤਰ੍ਹਾਂ। ਹਾਂਜੀ।
ਇੱਕ ਮਿੰਟ ਬਾਬਾ ਜੀ, ਪਹਿਲਾਂ ਮੈਂ ਪੁੱਛਣਾ ਚਾਹਾਂਗਾ ਆਪ ਜੀ ਦਾ ਸ਼ੁਭ ਨਾਮ ਕੀ ਹੈ ਜੀ?
ਜੰਗਾਂ ਲੜਨ ਤੋਂ ਬਾਅਦ। ਕੁਲਦੀਪ ਸਿੰਘ ਪਾਵਾ।
ਵਾਹ ਜੀ ਵਾਹ, ਭਾਈ ਕੁਲਦੀਪ ਸਿੰਘ ਜੀ, ਕਿੱਥੋਂ ਆਪ ਜੀ?
ਮੈਂ ਕੈਨੇਡਾ ਤੋਂ।
ਵਾਹ ਜੀ ਵਾਹ, ਧੰਨ ਭਾਗ ਸਾਡੇ ਕੈਨੇਡਾ ਦੀ ਧਰਤੀ ਤੋਂ ਆਏ ਨੇ ਜੀ ਦਮਦਮਾ ਸਾਹਿਬ ਵਿਖੇ। ਇੱਥੇ ਸਪੈਸ਼ਲੀ ਆਏ ਹੋ ਦਰਸ਼ਨ ਮੇਲਿਆਂ ਲਈ ਜਾਂ?
ਹਾਂਜੀ।
ਠੀਕ ਹੈ ਜੀ। ਹਾਂ, ਦੱਸ ਰਹੇ ਸੀ ਆਪ ਜੀ ਕੁਝ ਸਿੰਘ ਤੁਹਾਨੂੰ।
ਗੁਰੂ ਸਾਹਿਬ ਨੇ ਸਾਰੀ ਜੰਗਾਂ ਲੜਨ ਤੋਂ ਬਾਅਦ ਜਦ ਇੱਥੇ ਆਏ ਤੇ ਇੱਥੇ ਉਹਨਾਂ ਨੇ ਦਮ ਲਿਆ, ਸਾਹ ਲਿਆ ਮਤਲਬ।
ਹਾਂਜੀ ਬਿਲਕੁਲ, ਹਾਂਜੀ ਹਾਂ।
ਤਦੋਂ ਦਾ ਇਹਦਾ ਨਾਮ ਹੀ ਦਮਦਮਾ ਸਾਹਿਬ ਪਿਆ ਹੈ।
ਦਮਦਮਾ ਸਾਹਿਬ ਤਾਂ ਹੀ ਪਿਆ ਜੀ।
ਤੇ ਇੱਥੇ ਆ ਕੇ ਫਿਰ ਰਹੇ ਥੋੜਾ ਚਿਰ, ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ ਵੀ ਇੱਥੇ ਹੀ ਹੋਈ ਸੀ, ਜਿਹੜੀ ਹਾਂ ਪੂਰਨਤਾ ਹੋਈ ਸੀ ਇੱਥੇ ਹੀ।
ਹਾਂਜੀ ਹਾਂ, ਸੰਪੂਰਨਤਾ ਜਿਹੜੀ ਹੋਈ ਸੀ
ਨੌਵੇਂ ਪਾਤਸ਼ਾਹ ਦੀ ਬਾਣੀ ਵੀ ਦਰਜ ਕੀਤੀ ਗਈ ਸੀ ਉਹਨਾਂ ਨੇ, ਔਰ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਨੇ ਉਹਨਾਂ ਦੇ ਜਿਵੇਂ ਜਿਵੇਂ ਉਹ ਉਚਾਰਦੇ ਗਏ ਤੇ ਉਹ ਲਿਖਦੇ ਗਏ।
ਬਾਣੀ ਵਿੱਚ ਦਰਜ। ਹਾਂਜੀ ਹਾਂਜੀ ਹਾਂ, ਲਿਖਦੇ ਗਏ।
ਤੇ ਉਦੋਂ ਦਾ ਇਹ ਵਰ ਮਿਲਿਆ ਇਸ ਧਰਤੀ ਨੂੰ ਕਿ ਇਹ ਗੁਰੂ ਕੀ ਕਾਸ਼ੀ ਬਣੇਗੀ, ਇੱਥੇ ਬਹੁਤ ਵੱਡਾ ਐਜੂਕੇਸ਼ਨ ਸੈਂਟਰ ਬਣੇਗਾ ਆਉਣ ਵਾਲੇ ਸਮੇਂ 'ਚ।
ਹਾਂਜੀ ਹਾਂਜੀ, ਵਾਹ ਜੀ, ਹਾਂਜੀ,
ਅੱਜ ਦੇਖ ਰਹੇ ਹਾਂ ਮਸਤੂਆਣਾ ਸਾਹਿਬ ਵਾਲਿਆਂ ਨੇ ਵੀ ਯੂਨੀਵਰਸਿਟੀ ਖੋਲ੍ਹ ਲਈ ਹੈ ਇੱਥੇ, ਤੇ ਹੋਰ ਵੀ ਬਹੁਤ ਸਕੋਪ ਹੈਗਾ, ਹਾਲੇ ਬਣੇਗਾ ਹੋਰ।
ਅੱਛਾ ਜੀ, ਹਾਂਜੀ,
ਗੁਰੂ ਸਾਹਿਬ ਨੇ ਬਹੁਤ ਅੱਗੇ ਦੀਆਂ ਗੱਲਾਂ ਕਰ ਦਿੱਤੀਆਂ ਸੀ, ਨਾਲੇ ਵਰ ਦਿੱਤਾ ਇੱਥੇ ਜੋ
ਬਿਲਕੁਲ ਬਿਲਕੁਲ ਜੀ।
ਇਸ ਸਰੋਵਰ ਦੇ ਵਿੱਚ ਆਪਣੀ ਸਿਆਹੀ ਤੇ ਕਲਮਾਂ ਇਸ ਸਰੋਵਰ ਦੇ ਵਿੱਚ
ਵੀ
ਅੱਛਾ, ਜਿਹੜੀ ਮਤਲਬ
ਸੁੱਟੀਆਂ ਸੀਗੀਆਂ, ਜਿਹੜਾ ਨਾਲ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕਰੀ ਸੀ, ਉਹਨਾਂ ਨੇ ਲਿਖੀਆਂ ਸੀਗੀਆਂ ਨੇ, ਉਹ ਇਸ ਸਰੋਵਰ ਦੇ ਵਿੱਚ
ਵਾਹ ਜੀ, ਹਾਂਜੀ ਹਾਂ, ਠੀਕ ਹੈ ਜੀ। ਇੱਥੇ ਜਲ ਪ੍ਰਵਾਹ ਇੱਥੇ ਹੀ ਕੀਤੀਆਂ ਸੀ।
ਜਲ ਪ੍ਰਵਾਹ ਕਰੀਆਂ ਸੀਗੀਆਂ।
ਜਲ ਪ੍ਰਵਾਹ ਇੱਥੇ ਕੀਤੀ ਸੀ, ਨਾਲੇ ਵਰ ਦਿੱਤਾ ਸੀ ਕਿ ਇੱਥੇ ਜੋ ਵੀ ਬੱਚੇ,
ਠੀਕ ਹੈ ਜੀ, ਬਹੁਤ ਅੱਛੇ। ਗੁਰੂ ਸਾਹਿਬ ਦੇ ਬਚਨ ਹੋਏ ਸੀ ਵੀ ਇੱਥੇ ਜਿਹੜੇ ਬੱਚੇ ਆ ਕੇ
ਹਾਂ
ਪੜ੍ਹਨਗੇ
ਪੜ੍ਹਨਗੇ।
ਜੋ ਬੱਚੇ ਆ ਕੇ ਊੜਾ ਆੜਾ ਲਿਖਣਗੇ ਉਹ ਪੜ੍ਹਾਈ 'ਚ ਬਹੁਤ ਤੇਜ਼ ਹੋਣਗੇ, ਗੁਰੂ ਦੀ
ਉਹਨਾਂ ਦਾ ਵਿੱਦਿਆ ਵਧੀਆ।
ਗੁਰੂ ਸਾਹਿਬ ਨੇ ਇਹ ਬਖਸ਼ਿਸ਼ ਕੀਤੀ ਸੀ।
ਬਖਸ਼ਿਸ਼ ਹੋਏਗੀ।
ਬਾਕੀ ਵਰ ਤੇ ਸ਼ਰਾਪ ਹੈ ਜਿਹੜਾ, ਇਹ ਸਾਡੀ ਗੁਰਮਤਿ ਦਾ ਕਨਸੈਪਟ ਨਹੀਂ ਹੈ। ਗੁਰੂ ਸਾਹਿਬ ਦਾ ਬਚਨ ਹੈ ਜਿਹੜਾ, ਉਹ ਸਾਡੇ ਲਈ ਅਟੱਲ ਹੈ।
ਅਟਲ ਹੈ।
ਤੇ ਇੱਥੇ ਮਹਾਰਾਜ ਨੇ ਬੀੜਾਂ ਦਾ ਵੀ ਮਹਾਰਾਜ ਨੇ ਕੀਤਾ, ਉਤਾਰੇ ਕੀਤੇ ਗੁਰੂ ਸਾਹਿਬ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਕੀਤੀ। 9 ਮਹੀਨੇ ਇੱਥੇ ਗੁਰੂ ਸਾਹਿਬ ਰਹੇ, ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਦਮ ਲਿਆ।
ਇੱਥੋਂ ਹੀ ਚਾਰ ਬੀੜਾਂ ਸਰ, ਇੱਥੋਂ ਹੀ ਚਾਰ ਬੀੜਾਂ ਚਾਰਾਂ ਤਖਤਾਂ ਤੇ ਭੇਜੀਆਂ ਸੀਗੀਆਂ।
ਹਾਂਜੀ, ਆਪ ਜੀ ਦਾ ਕੀ ਨਾਮ ਹੈ ਜੀ?
ਮੈਂ ਸਤਨਾਮ ਕੌਰ, ਅਸੀਂ ਕੰਗਣਵਾਲ ਤੋਂ।
ਜੀ ਕਿੱਥੋਂ ਜੀ ਆਪ ਜੀ? ਬਹੁਤ ਅੱਛੇ ਜੀ। ਸੋ ਸੰਗਤ ਜੀ, ਇਦਾਂ ਥੋੜਾ ਜਿਹਾ ਇਤਿਹਾਸ, ਜਿਵੇਂ ਹੁਣ ਆਪਾਂ ਇਕੱਠੇ ਹੋਏ ਆ, ਜਿਹੜੀ ਨਵੀਂ ਸੰਗਤ ਆਈ ਹੈ, ਕੁਝ ਜਾਣਨ ਨੂੰ ਮਿਲਦਾ ਆਪਾਂ ਨੂੰ, ਨਹੀਂ ਤਾਂ ਆਪਾਂ ਦਰਸ਼ਨ ਮੇਲੇ ਕਰਕੇ ਰੌਣਕ ਮੇਲਾ ਦੇਖ ਕੇ ਚੱਲ ਜਾਂਦੇ ਆ। ਤੇ ਸਾਡਾ ਮਕਸਦ ਸਿਰਫ ਇੰਨਾ ਕੀ ਹੈ ਵੀ ਜਿਹੜਾ ਵੀ ਇੱਥੇ ਆ ਰਿਹਾ ਥੋੜਾ ਬਹੁਤਾ ਉਹਨੂੰ ਪਤਾ ਵੀ ਹੋਵੇ, ਜਾਣਕਾਰੀ ਵੀ ਹੋਣੀ ਚਾਹੀਦੀ ਹੈ।
ਜਾਣਕਾਰੀ ਹੋਵੇ ਇਸ ਸਥਾਨ ਬਾਰੇ।
ਘਰ ਜਾ ਕੇ ਬੱਚਿਆਂ ਨਾਲ ਵੀ ਸਾਂਝ ਪਾਵੇ ਵੀ ਜਿਸ ਥਾਂ ਤੇ ਜਾ ਕੇ ਆਏ ਆ ਉੱਥੇ ਦਾ ਆਹ ਇਤਿਹਾਸ ਹੈ। ਦਮਦਮਾ ਸਾਹਿਬ ਤਾਂ ਹੀ ਕਿਹਾ ਜਾਂਦਾ, ਗੁਰੂ ਸਾਹਿਬ ਨੇ ਸਾਰੇ ਜੰਗ ਲੜਨ ਤੋਂ ਬਾਅਦ ਇੱਥੇ ਆ ਕੇ ਦਮ ਲਿਆ ਸੀ।
ਖਿਦਰਾਣੇ ਦੀ ਢਾਬ ਤੋਂ ਮੁਕਤਸਰ ਦੀ ਜੰਗ ਤੋਂ ਬਾਅਦ ਫਿਰ ਇੱਥੇ ਆ ਕੇ ਦਮ ਲਿਆ ਸੀਗਾ।
ਹਾਂਜੀ, ਬਾਅਦ ਫਿਰ ਇੱਥੇ ਆਏ, ਇੱਥੋਂ ਫਿਰ 9 ਮਹੀਨੇ ਮਹਾਰਾਜ ਰੁਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਸੰਪੂਰਨ ਕਰਕੇ ਫਿਰ ਅੱਗੇ ਨੰਦੇੜ ਵੱਲ ਮਹਾਰਾਜ ਨੇ ਚਾਲੇ ਪਾਏ ਸੀ।
ਇੱਥੋਂ ਫਿਰ ਹਜੂਰ ਸਾਹਿਬ ਵੱਲ ਚੱਲੇ ਪਏ ਸੀ,
ਤੇ ਇੱਥੋਂ ਦਾ ਇਤਿਹਾਸ ਹੈ।
ਇੱਕ ਮੈਂ ਬਚਨ ਥੋੜਾ ਛੋਟਾ ਜਿਹਾ ਕਰਾਂਗਾ।
ਹਾਂਜੀ,
ਮੇਰੀ ਸਾਰੀ ਸਿੱਖ ਕੌਮ ਦੇ ਅੱਗੇ ਅਰਦਾਸ ਹੈਗੀ ਏ, ਇਹ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਸਾਨੂੰ ਜੋ ਬਖਸ਼ਿਸ਼ ਹੋਈ ਹੋਈ ਹੈ, ਇਹ ਬਹੁਤ ਵੱਡੀ ਬਖਸ਼ਿਸ਼ ਹੈ। ਅਸੀਂ ਸਿਰਫ ਮੱਥਾ ਟੇਕਣ ਤੱਕ ਨਾ ਰਹੀਏ, ਉਹਨੂੰ ਸਮਝ ਕੇ, ਉਹਨੂੰ ਨੈਵੀਗੇਟ ਕਰਕੇ, ਉਹ ਸਾਡਾ GPS ਹੈ ਪਰਮਾਤਮਾ ਨੂੰ ਮਿਲਣ ਦਾ।
ਬਿਲਕੁਲ।
ਨੈਵੀਗੇਟ ਕਰੀਏ ਅਸੀਂ, ਉਹਨੂੰ ਸਮਝੀਏ, ਬਾਣੀ ਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਅਸੀਂ ਪੜ੍ਹੀਏ, ਸ਼ਰਵਣ ਕਰੀਏ ਤੇ ਆਪਣੇ ਹਿਰਦੇ 'ਚ ਉਹ ਵਸ ਜਾਏਗੀ, ਆਪਣੇ ਆਪ ਵਸ ਜਾਏਗੀ। ਤੁਹਾਨੂੰ ਕੁਝ ਮਿਹਨਤ ਕਰਨ ਦੀ ਲੋੜ ਨਹੀਂ ਹੈ।
ਬਿਲਕੁਲ ਬਿਲਕੁਲ
ਜਦ ਬਾਣੀ ਹਿਰਦੇ 'ਚ ਵਸ ਜਾਏਗੀ ਨਾ, ਤੇ ਉਹ ਅੰਮ੍ਰਿਤ ਰਸ ਆਏਗਾ ਜਦੋਂ ਤੁਹਾਨੂੰ ਉਹਦਾ ਆਨੰਦ ਜੋ ਮਿਲਣਾ ਹੈ ਨਾ, ਉਹ ਕੋਈ ਬੰਦਾ ਦੱਸ ਨਹੀਂ ਸਕਦਾ।
ਬਿਲਕੁਲ ਜੀ, ਉਹ ਤਾਂ ਬਿਆਨ ਤੋਂ ਪਰੇ ਹੈ।
ਗੂੰਗੇ ਦੀ ਮਠਿਆਈ ਬਣ ਜਾਏਗੀ ਉਹ।
ਬਿਲਕੁਲ।
ਇਸ ਕਰਕੇ ਮੇਰੀ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ, ਨੈਵੀਗੇਟ ਕਰਕੇ, ਸਮਝ ਕੇ ਬਾਣੀ ਨੂੰ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਪੜ੍ਹ ਸਕਦੇ ਨੇ ਪੜ੍ਹਨ।
ਸੋ ਗੁਰੂ ਵਾਲੇ ਬਣੋ ਜੀ ਸਾਰੇ, ਸਾਬਤ ਸੂਰਤ ਹੋਵੋ। ਗੁਰੂ ਕੀ ਕਾਂਸ਼ੀ ਚ ਆਪਾਂ ਖੜੇ ਆ, ਇੱਥੋਂ ਇਹ ਦਾਤ ਲੈ ਕੇ ਜਾਣੀ ਹੈ ਵੀ ਜਿਹੜੇ ਜਿਹੜੇ ਵੀ ਅੱਜ ਆਪਾਂ ਕੇਸਾਂ ਦੀ ਬੇਅਦਬੀ ਕਰ ਰਹੇ ਆ, ਦਾੜੀਆਂ ਕਟਾ ਰਹੇ ਆ, ਤੇ ਮਹਾਰਾਜ ਤੋਂ ਅਰਦਾਸ ਕਰਕੇ ਜਾਈਏ, ਮਹਾਰਾਜ ਸਾਨੂੰ ਵੀ ਮੱਤ ਦੇ, ਸਮੱਤ ਬਖਸ਼ੇ, ਅਸੀਂ ਵੀ ਸਾਬਤ ਸੂਰਤ ਹੋ ਕੇ ਕਲਗੀਧਰ ਪਿਤਾ ਦੇ ਪੁੱਤਰ ਬਣ ਸਕੀਏ। ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਚੈਨਲ ਤੇ ਜੀ?
ਇਹ ਖਾਲਸਾ ਪ੍ਰਚਾਰ ਮਿਸ਼ਨ YouTube ਤੇ ਹੈ ਜੀ, ਤੁਸੀਂ Subscribe ਕਰ ਲਿਓ, ਤੁਹਾਡੇ ਕੋਲ ਨੋਟੀਫਿਕੇਸ਼ਨ ਆ ਜਾਊ। ਧੰਨਵਾਦ। ਸਿੱਧੀ ਲੈਣਾ ਇਹਨੇ, ਉਰੇ ਬੈਠ ਕੇ ਸਿੱਧਾ ਲਓ।
ਅਸੀਂ ਇੱਥੋਂ ਹੀ ਜੀ, ਅਮਨਦੀਪ ਸਿੰਘ ਹੈ ਮੇਰਾ ਨਾਂ।
ਠੀਕ ਹੈ ਜੀ।
ਤਲਵੰਡੀ ਸਾਬੋ ਤੋਂ ਹੀ, ਦਮਦਮਾ ਸਾਹਿਬ ਤੋਂ।
ਠੀਕ ਹੈ ਜੀ।
ਇਹ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੋਂ ਜਦੋਂ ਇੱਥੇ 40 ਮੁਕਤਿਆਂ ਦੇ ਉੱਥੋਂ ਜੰਗ ਲੜ ਕੇ ਖਿਦਰਾਣੇ ਦੀ ਢਾਬ ਸੀ ਪੁਰਾਣਾ ਨਾਂ, ਉਦੋਂ ਬਾਅਦ 'ਚ ਜਦੋਂ ਉਹਨੂੰ ਮੁਕਤੀਸਰ ਦਾ ਵਰ ਦੇ ਕੇ ਉਦੋਂ ਜੰਗ ਤੋਂ ਬਾਅਦ ਜਦੋਂ ਉਹ ਲਾਸਟ ਜੰਗ ਸੀ, ਇੱਥੇ ਆ ਕੇ ਦਸਵੇਂ ਪਾਤਸ਼ਾਹ ਨੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਥੇ ਆ ਕੇ ਦਮ ਲਿਆ।
ਹਾਂਜੀ। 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 ਹਾਂਜੀ।
ਦਮਦਮਾ ਸਾਹਿਬ ਦੇ ਨਾਮ 'ਤੇ ਪ੍ਰਸਿੱਧ ਹੋਇਆ ਜੀ ਗੁਰਦੁਆਰਾ ਸਾਹਿਬ, ਤਖਤ ਸਾਹਿਬ।
ਹਾਂਜੀ ਹਾਂ।
ਅਤੇ ਕਈ ਕੌਤਕ ਵਰਤਾਏ ਜੀ ਇੱਥੇ, ਜਿਵੇਂ ਦਿੱਲੀ ਦੀ ਸੰਗਤ ਨੇ ਸ਼ੀਸ਼ਾ ਦਿੱਤਾ ਸੀ, ਲਾਹੌਰ ਨਿਵਾਸੀ ਭਾਈ ਉਦੈ ਸਿੰਘ ਨੇ ਬੰਦੂਕ ਭੇਟ ਕਰੀ ਸੀਗੀ ਅਤੇ ਤੇਗਾ ਪਿਆ ਜੀ ਬਾਬਾ ਦੀਪ ਸਿੰਘ ਜੀ ਦਾ ਅਤੇ ਮੋਹਰ ਪਈ ਹੈ ਜੀ ਤਖਤ ਸਾਹਿਬ ਦੀ।
ਹਾਂਜੀ। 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 ਹਾਂਜੀ।
ਅਤੇ ਬਾਕੀ ਜਿਵੇਂ ਇਹ ਹੈ ਜੀ ਗੁਰਮੁਖੀ ਲਿਪੀ 35 ਦਾ ਜੀ, 35 ਲਿਖਦੇ ਇੱਥੇ ਵੀ ਸਭ ਤੋਂ ਬੈਲ ਬੁੱਧੀ ਵਾਲਾ ਵੀ ਉੱਚ ਕੋਟੀ ਦਾ ਵਿਦਵਾਨ ਬਣ ਜੂਗਾ, ਜਿਹੜਾ ਸੱਚੇ ਮਨ ਤੇ ਸ਼ਰਧਾ ਦੇ ਨਾਲ 35 ਲਿਖੂਗਾ ਅਤੇ ਵਿੱਦਿਆ ਦਾ ਦਾਨ ਆਪੇ ਮਹਾਰਾਜ ਦੀ ਕਿਰਪਾ ਨਾਲ ਪ੍ਰਾਪਤ ਹੋਊਗਾ ਜੀ।
ਹਾਂਜੀ। ਬਿਲਕੁਲ।
ਇੱਥੇ ਜਦੋਂ ਮਹਾਰਾਜ ਨੇ ਚਾਰ ਬੀੜਾਂ ਦੇ ਉਤਾਰੇ ਕੀਤੇ ਜੀ, ਉਦੋਂ ਇਹ ਨਾਲ ਜਿਹੜੀ ਕੋਈ ਕਲਮ ਮਤਲਬ ਹੋ ਜਾਂਦੀ ਸੀ, ਘਸ ਜਾਂਦੀ ਸੀ, ਉਹਨੂੰ ਮਤਲਬ ਇੱਥੇ ਬਸ ਨਾਲ ਉਹ ਕਰ ਸੰਭਾਲ ਕੇ ਰੱਖ ਲੈਂਦੇ, ਸਿੱਟ ਦਿੰਦੇ ਸੀ।
ਹਾਂਜੀ। ਹਾਂਜੀ। ਅੱਛਾ।
ਅਤੇ ਇਤਿਹਾਸ ਹੈ ਜੀ ਪੂਰਾ। ਗੁਰੂ ਕਾਂਸੀ ਦਾ ਵਰ ਦਿੱਤਾ ਹੈ ਮਹਾਰਾਜ ਨੇ ਵੀ ਗੁਰੂ ਕੀ ਕਾਂਸੀ ਹੈ ਇਹ।
ਬਹੁਤ ਅੱਛਾ ਜੀ। ਹਾਂਜੀ, ਗੁਰੂ ਕੀ ਕਾਂਸ਼ੀ ਦਾ ਵਰ।
ਅਤੇ ਅਮਨਦੀਪ ਸਿੰਘ ਹੈ ਖਾਲਸਾ ਜੀ।
ਤੇ ਭਾਈ ਸਾਹਿਬ, ਕੀ ਨਾਮ ਦੱਸਿਆ ਆਪ ਜੀ ਨੇ ਆਪਣਾ? ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਇਤਿਹਾਸ ਸਾਡੇ ਨਾਲ ਸਾਂਝਾ ਕੀਤਾ। ਪਰ ਇੱਕ ਬੇਨਤੀ ਤੇ ਇੱਕ ਸਵਾਲ ਵੀ ਹੈ ਮੇਰਾ ਵੀ ਇੰਨਾ ਮਹਾਰਾਜ ਦੀ ਕਿਰਪਾ, ਇੰਨਾ ਤੁਸੀਂ ਗਿਆਨ ਹੈ, ਤੁਹਾਨੂੰ ਜਾਣਦੇ ਹੋ, ਪਰ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਕਿਉਂ ਨਹੀਂ ਬਣੇ ਫਿਰ ਅਜੇ ਤੱਕ?
ਬਣ ਜਾਂਗੇ ਜੀ, ਇਹ ਤਾਂ ਮਹਾਰਾਜ ਦੀ ਕਿਰਪਾ ਹੀ ਹੈ ਜੀ, ਐ ਨਹੀਂ ਪਤਾ ਕਦੋਂ ਹੋ ਜੇ।
ਹਾਂ, ਇੱਕ ਆਪਣੀ ਦਾੜਾ ਵੀ ਰੱਖੋ, ਪ੍ਰਕਾਸ਼ ਕਰੋ।
ਕੇਸ ਤਾਂ ਰੱਖੇ ਹੈ ਜੀ, ਦਾੜੀ ਵੀ ਰੱਖ।
ਬੜੀ ਖੁਸ਼ੀ ਹੋਈ ਤੁਹਾਨੂੰ ਦੇਖ ਕੇ, ਤੁਹਾਡੇ ਬਚਨ ਸੁਣ ਕੇ ਬੜੀ ਖੁਸ਼ੀ ਹੋਈ ਹੈ।
ਠੀਕ ਹੈ ਜੀ। ਨਹੀਂ ਨਹੀਂ ਜੀ, ਵਚਨ ਤਾਂ ਕੋਈ ਗੱਲ ਨਹੀਂ, ਇਹ ਤਾਂ
ਤੇ ਬਚਨਾਂ ਦੇ ਉੱਤੇ ਫਿਰ ਆਪਾਂ ਪਹਿਰਾ ਵੀ ਦਈਏ ਤੇ ਗੁਰੂ ਸਾਹਿਬ ਦੀ ਹੋਰ ਕਿਰਪਾ ਹੋ ਜਾਏਗੀ ਜੀ। ਬਹੁਤ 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 ਧੰਨਵਾਦ ਜੀ।
ਜ਼ਰੂਰ ਜੀ, ਜ਼ਰੂਰ ਖਾਲਸਾ ਜੀ, ਜ਼ਰੂਰ। ਕਿਹੜਾ ਨਗਰ ਹੈ ਜੀ ਆਪਣਾ?
ਅਸੀਂ ਪਟਿਆਲੇ ਤੋਂ ਜੀ, ਖਾਲਸਾ ਪ੍ਰਚਾਰ ਮਿਸ਼ਨ ਸਾਡਾ ਚੈਨਲ ਹੈ YouTube ਤੇ, ਤੇ ਉੱਥੇ ਵੀਡੀਓ ਵੀ ਆਪ ਜੀ ਜ਼ਰੂਰ ਦੇਖਿਓ, Khalsa Prachar Mission Subscribe ਕਰ ਲੈਣਾ।
ਅੱਛਾ ਅੱਛਾ, Khalsa Prachar Mission ਜੀ, ਠੀਕ ਹੈ ਜੀ।
ਹਾਂਜੀ ਹਾਂ, ਪਟਿਆਲੇ ਤੋਂ ਅਸੀਂ ਅੱਜ ਦਰਸ਼ਨ ਕਰਨ ਆਏ ਜੀ।
ਇੱਥੇ ਫਿਰ ਜਦੋਂ ਮਹਾਰਾਜ ਨੇ ਬਾਬਾ ਧੀਰ ਸਿੰਘ ਤੇ ਵੀਰ ਸਿੰਘ ਤੇ ਧੀਰ ਸਿੰਘ ਨੇ ਮੂਹਰੇ ਭੱਜ ਕੇ ਗਏ ਸੀ, ਬਾਬਾ ਡੱਲਾ ਸਿੰਘ
ਹਾਂਜੀ, ਅੱਛਾ ਜੀ, ਹਾਂਜੀ ਹਾਂ,
ਤਾਂ ਸੀਗੇ, ਪਰ ਉਹ ਆਏ ਆ ਵੀ ਬਾਅਦ ਚ ਮਿਲਦੇ ਆ। ਉਹ ਕਹਿੰਦੇ ਵੀ ਜੰਗ ਵੇਲੇ ਮੈਨੂੰ ਨਾਲ ਸੱਦ ਲੈਂਦੇ ਵੀ।
ਠੀਕ ਹੈ ਜੀ,
ਉਹ ਸਾਰਾ ਇਤਿਹਾਸ ਉਹ ਇੱਥੇ ਜਿਹੜੀਆਂ ਕਿਤਾਬਾਂ ਮਿਲਦੀਆਂ ਉਹਨਾਂ ਦੇ ਵਿੱਚ ਵੀ ਉਵੇਂ ਲਿਖਿਆ ਜੀ।
ਬਿਲਕੁਲ ਬਿਲਕੁਲ ਜੀ।
ਅਤੇ ਇੱਥੇ ਜਦੋਂ ਬਹੁਤ ਵੱਡਾ ਇਤਿਹਾਸ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਸੰਗਤ ਜੀ, ਕੀ ਨਾਂ ਦੱਸਿਆ ਫਿਰ ਆਪ?
9 ਮਹੀਨੇ 9 ਘੜੀਆਂ 9 ਪਲ ਮਹਾਰਾਜ ਇੱਥੇ ਰਹੇ ਜੀ।
ਹਾਂਜੀ, ਇਹ 9 ਮਹੀਨੇ ਦਾ ਸਮਾਂ ਗੁਰੂ ਸਾਹਿਬ ਨੇ ਇੱਥੇ ਬਤੀਤ ਕੀਤਾ ਜੀ।
ਹਾਂਜੀ ਹਾਂਜੀ।
ਸੋ ਸੰਗਤ ਜੀ, ਹੋਰ ਵੀ ਆਪ ਜੀ ਦੇਖ ਸਕਦੇ ਹੋ ਕਿ ਸੰਗਤਾਂ ਇੱਥੇ ਲਿਖ ਰਹੀਆਂ ਨੇ ਪੰਜਾਬੀ, ਤੁਹਾਨੂੰ ਦਿਖਾਉਂਦੇ ਹਾਂ, ਗੱਲਬਾਤ ਵੀ ਕਰਦੇ ਹਾਂ।
ਲਿਖ ਕੇ ਜਾਵਾਂਗੇ, ਛੱਡ ਕੇ ਨਹੀਂ ਜਾਂਦੇ, ਬਹਿ ਗਿਆ ਉਹਨਾਂ ਦਾ।
ਲਓ ਜੀ, ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ ਜੀ।
ਲਿਖ ਰਹੇ ਹੋ ਜੀ ਪੰਜਾਬੀ ਲਿਪੀ?
ਹਾਂਜੀ, ਬਿਲਕੁਲ।
ਪੜ੍ਹਾਈ 'ਚ ਕਮਜ਼ੋਰ ਹੋ?
ਪੜ੍ਹਾਈ 'ਚ ਲਿਖਦਾ ਘੱਟ ਹੈ ਜੀ, ਸਪੈਸ਼ਲ ਅਸੀਂ ਅੱਜ ਲਿਖਣ ਹੀ ਆਏ ਹਾਂ ਜੀ।
ਅੱਛਾ, ਹਾਂਜੀ ਕਾਕਾ ਜੀ, ਕੀ ਨਾਂ ਤੁਹਾਡਾ?
ਹਾਂ, ਇੱਧਰ ਦੇਖ ਲਓ। ਆ ਨਾਂ ਦੱਸੋ, ਬੋਲੋ। ਅਗਮ ਸਿੰਘ
ਪੂਰਾ ਨਾਂ? ਅਗਮ ਸਿੰਘ।
ਮਾਹਲ।
ਵਾਹ ਜੀ ਵਾਹ, ਬਹੁਤ ਅੱਛੇ। ਕਿਹੜੀ ਕਲਾਸ ਪੜ੍ਹਦੇ ਹੋ? ਤੀਜੀ 'ਚ। ਪੜ੍ਹਾਈ ਕਰੋ ਮਨ ਲਾ ਕੇ, ਗੁਰੂ ਸਾਹਿਬ ਦੇ ਚਰਨਾਂ 'ਚ ਕਰਕੇ ਜਾਓ ਅਰਦਾਸ, ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ੂਗਾ। ਤੀਜੀ ਕਲਾਸ 'ਚੋਂ ਪਹਿਲੇ ਨੰਬਰ 'ਤੇ ਆਉਣਾ ਫਿਰ, ਹੁਣ ਪੇਪਰ ਆਉਣ ਵਾਲੇ ਨੇ, ਠੀਕ ਹੈ?
Thank you ਕਹਿ ਦਿਓ। ਹਾਂ, ਠੀਕ ਹੈ, ਓਕੇ।
ਹਾਂ,
ਤਾਂ ਅਸੀਂ ਸ਼ੁਕਰੀਆ ਜੀ ਤੁਹਾਡਾ ਵੀ।
ਕੋਈ ਗੱਲ ਨਹੀਂ ਜੀ। ਸੋ ਸੰਗਤਾਂ ਦੀ ਮਾਨਤਾ ਹੈ ਜੀ ਕਿ ਗੁਰੂ ਸਾਹਿਬ ਜੀ ਨੇ ਇੱਥੇ 4 ਬੀੜਾਂ ਦਾ ਉਤਾਰਾ ਕੀਤਾ ਹੈ। ਬਾਬਾ ਦੀਪ ਸਿੰਘ ਜੀ ਪਾਸੋਂ, ਹੋਰ ਸਿੰਘਾਂ ਪਾਸੋਂ ਮਹਾਰਾਜ ਨੇ ਸੇਵਾ ਲਈ ਸੀ। ਤੇ ਕਹਿੰਦੇ ਜਿਹੜੀਆਂ ਕਲਮਾਂ ਦੇ ਨਾਲ ਲਿਖਦੇ ਸੀ ਉਹ ਮਹਾਰਾਜ ਦੇ ਸਰੂਪ, ਉਹ ਕਲਮਾਂ ਜਦੋਂ ਘਸ ਜਾਂਦੀਆਂ ਸੀ ਉਹ ਇੱਥੇ ਹੀ ਰੱਖ ਦਿੱਤੀਆਂ ਜਾਂਦੀਆਂ ਸੀ। ਤੇ ਉਹਨਾਂ ਨਾਲ ਫਿਰ ਅੱਗੋਂ ਬਾਬਾ ਦੀਪ ਸਿੰਘ ਜੀ ਨੇ ਜਿਵੇਂ ਟਕਸਾਲ ਚਲਾਈ, ਬੱਚੇ ਵੀ ਪੜ੍ਹਦੇ ਰਹੇ, ਕਰਦੇ ਰਹੇ, ਤੇ ਉਹ ਪੁਰਾਤਨ ਜੋ ਇੱਕ ਮਨੌਤ ਚੱਲਦੀ ਆ ਰਹੀ ਹੈ। ਗੁਰੂ ਕੀਆਂ ਸੰਗਤਾਂ ਇੱਥੇ ਪੰਜਾਬੀ ਲਿਖ ਕੇ ਜਾਂਦੀਆਂ ਨੇ ਤੇ ਸੰਗਤ ਦਾ ਮੰਨਣਾ ਵੀ ਇਸ ਤੋਂ ਬਾਅਦ ਪੜ੍ਹਾਈ ਦੇ ਵਿੱਚ ਵਾਧਾ ਹੁੰਦਾ ਹੈ। ਸੋ ਸ਼ਰਧਾ ਭਾਵਨਾ ਦੇ ਨਾਲ ਕੋਈ ਕਾਰਜ ਕੀਤਾ ਜਾਏ ਤਾਂ ਉਹ ਰਾਸ ਹੁੰਦਾ ਹੈ ਜੀ ਜ਼ਰੂਰ। ਸੋ ਸੰਗਤ ਜੀ, ਆਪ ਜੀ ਨੇ ਦੇਖਿਆ ਗੁਰਦੁਆਰਾ ਲਿਖਣਸਰ ਸਾਹਿਬ ਦਾ ਇਤਿਹਾਸ ਕਿ ਇੱਥੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬੀੜਾਂ ਦੇ ਲਿਖਾਰੇ ਕਰਵਾਏ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੰਪੂਰਨਤਾ ਬਖਸ਼ੀ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਇੱਥੇ ਦਰਜ ਕੀਤੀ ਗਈ।
ਤੇ ਇਸ ਕਰਕੇ ਹੀ ਇੱਥੋਂ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਬਾਬਾ ਦੀਪ ਸਿੰਘ ਜੀ, ਭਾਈ ਮਨੀ ਸਿੰਘ ਜੀ ਗੁਰੂ ਸਾਹਿਬ ਦੇ ਜਾਣ ਤੋਂ ਬਾਅਦ ਵੀ। ਤੇ ਉਹੀ ਮਨੌਤ ਹੈ ਜਿਹੜੀ ਚੱਲਦੀ ਆ ਰਹੀ ਹੈ ਕਿ ਅੱਜ ਵੀ ਇੱਥੇ ਬੱਚੇ ਜਿਹੜੇ ਲਿਖ ਕੇ ਜਾਂਦੇ ਨੇ 35 ਅੱਖਰੀ, ਤੇ ਉਹਨਾਂ ਦਾ ਮੰਨਣਾ ਹੈ ਕਿ ਇਹ ਸਾਨੂੰ ਪੜ੍ਹਾਈ ਦੇ ਵਿੱਚ ਫਿਰ ਉਹਨਾਂ ਦਾ ਵਾਧਾ ਹੁੰਦਾ ਹੈ, ਬੱਚਿਆਂ ਦਾ ਦਿਮਾਗ ਤੇਜ਼ ਹੁੰਦਾ ਹੈ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ। ਬਾਕੀ ਜਦੋਂ ਮਨ ਲਾ ਕੇ ਗੁਰੂ ਸਾਹਿਬ ਦੇ ਬਚਨਾਂ ਤੇ ਪਹਿਰਾ ਦੇਵਾਂਗੇ ਅਸੀਂ, ਤਾਂ ਹੀ ਸਾਡੇ ਕਾਰਜ ਨੇ ਜਿਹੜੇ ਸਿੱਧ ਹੋਣਗੇ। ਸੋ ਚੈਨਲ ਨੂੰ Subscribe ਜ਼ਰੂਰ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਸੰਗਤ ਜੀ। ਫਿਰ ਹੋਰ ਗੱਲਬਾਤ ਕਰਾਂਗੇ, ਕੋਈ ਜਗ੍ਹਾ ਜਿਹੜੀ ਸਾਨੂੰ ਲੱਗੀ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਤਾਂ ਜ਼ਰੂਰ ਸ਼ੇਅਰ ਕਰਾਂਗੇ ਜੀ। Khalsa Prachar Mission YouTube channel ਨੂੰ Subscribe ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।